ਗੁਲਾਬ ਜੀ ਤੇ ਨਾਲ ਮਹਾਂਪੁਰਸ਼ ਮਜਾਰੇ ਵਾਲੇ, ਇੱਧਰ ਕਰਨਾਲ ਤੋਂ ਬਾਬਾ ਜੀ ਹੈ ਤੇ ਰਾਜਾ ਸਾਹਿਬ ਤੋਂ ਹੈ। ਤੇ ਕਿਆ ਬਾਤ ਆ, ਅੱਜ ਬਾਬਾ ਜੀ ਨੇ ਅਚਨਚੇਤ ਕਹਿੰਦੇ ਚਾਹ, ਮੈਂ ਕਿਹਾ ਕਮਾਲ ਦੀ ਗੱਲ ਆ। ਸੰਗਤ ਸਾਡੀ ਬਾਹਰ ਆ ਖੋਲੀ ਯਾਰ, ਉਹ ਸਜੀ ਆ ਸੰਗਤ ਕਿ ਉੱਠ ਖੜੀ? ਇੱਥੇ ਸੰਗਤ ਸਜੀ ਸੀਗੀ, ਆਪੋ ਆਪਣੇ ਭਾਂਡੇ ਚੱਕ ਰਹੇ ਆ। ਕਿਆ ਬਾਤ ਆ। ਆਹ ਤਾਂ ਬਾਬਾ ਜੀ ਆਓ। ਕਿਆ ਬਾਤ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਿਆ ਬਾਤ ਹੈ। ਲੈ ਬਾਬਾ ਜੀ, 255 ਨੇ। ਲੈ ਕਿਆ ਬਾਤ ਹੈ।
ਰਾਤ ਨੂੰ ਅੱਜ ਅਸੀਂ ਅਚਨਚੇਤ ਛਾਪਾ ਮਾਰਿਆ ਸੰਘਾ ਸਾਹਿਬ ਦੇ ਘਰੇ। ਅਸੀਂ ਕਿਹਾ ਵੀ ਪ੍ਰਸ਼ਾਦਾ ਲਿਆਓ ਭਾਈ।
ਕਿਆ ਬਾਤ ਹੈ, ਮਿੰਟੋ ਮਿੰਟੀ।
ਮੈਂ ਕਹਿੰਦਾ ਮਿੰਟੋ ਮਿੰਟ ਲੰਗਰ ਲਾਤਾ।
ਬਾਬਾ ਜੀ, ਆਪਣੇ ਤੁਸੀਂ ਪੰਜ ਸੱਤ ਕਿਹਾ ਸੀ, ਮਤਲਬ ਹਨਾ, ਉਹ ਤਾਂ ਹੋਰ
ਤੁਸੀਂ ਆਹ ਦੇਖੋ, ਚਟਨੀ ਦੇ ਦਰਸ਼ਨ ਕਰਾਓ ਲੋਕਾਂ ਨੂੰ।
ਕਿਆ ਬਾਤ, ਦੇਖੋ ਜੀ।
ਭੁੱਲ ਗਏ ਲੋਕ।
ਆਹ ਦੇਖੋ, ਚਟਨੀ ਫਰੈਸ਼।
ਹੱਥੀਂ ਦਾ।
ਆਹ ਸਲਾਦ ਆਪਾਂ ਐ ਟਕਾ ਟਕਾ ਕੇ ਕੱਟਿਆ ਸੀ ਤੇ ਕਿਤੇ ਰਹਿ ਨਹੀਂ ਚੱਲਿਆ ਸੀ ਉਹ। ਮੈਂ ਤੁਹਾਨੂੰ ਉੱਥੋਂ ਮੋੜ ਲੈਣਾ ਸੀ ਬਾਬਾ ਜੀ, ਕਹਿਣਾ ਬਾਬਾ ਜੀ ਇੱਕ ਚੀਜ਼ ਰਹਿ ਗਈ।
ਵਾਹ ਵਾਹ।
ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮਹਾਂਪੁਰਸ਼ ਬਾਬਾ ਜੀ ਗੁਰਮੀਤ ਸਿੰਘ ਜੀ ਕਰਨਾਲ ਵਾਲੇ।
ਕਿਆ ਬਾਤ।
ਇਹ ਸਪੈਸ਼ਲ ਸੰਘਾ ਸਾਹਿਬ ਨੂੰ ਮਿਲਣ ਆਏ ਆ ਤੇ ਬਹੁਤ ਪਿਆਰ ਕਰਦੇ ਆ। ਗੁਰੂ ਸਾਹਿਬ ਮਿਹਰ ਕਰਨ, ਤੁਸੀਂ ਸਾਰੇ ਬਹੁਤ ਪਿਆਰ ਕਰਦੇ ਹੋ ਸੰਘਾ ਸਾਹਿਬ ਨੂੰ, ਤੇ ਜਿੱਦਾਂ ਤੁਸੀਂ ਕਰਦੇ ਹੋ ਉਦਾਂ ਅਸੀਂ ਇਹਨਾਂ ਨੂੰ ਪਿਆਰ ਕਰਦੇ ਆ, ਕਿਉਂਕਿ ਭੱਜ ਦੌੜ ਦੀ ਜ਼ਿੰਦਗੀ ਵਿੱਚ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਦੀ ਜਿਹੜੀ ਕਮੇਡੀ ਆ, ਉਹ ਸਾਨੂੰ ਸਾਰਿਆਂ ਨੂੰ ਖੁਸ਼ਹਾਲ ਰੱਖਦੀ ਆ। ਸੋ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੀ, ਬਾਬਾ ਕੁਲਦੀਪ ਸਿੰਘ ਜੀ ਮਜਾਰੀ ਵਾਲੇ ਮਹਾਂਪੁਰਸ਼, ਇਹ ਵੀ ਬਹੁਤ ਪਿਆਰ ਕਰਦੇ ਆ ਇਹਨਾਂ ਨੂੰ। ਸੋ ਮਿਲਣ ਵਾਸਤੇ ਆਏ ਸੀ, ਇੱਥੇ ਤਾਂ ਲੰਗਰ ਹੀ ਲੱਗ ਗਿਆ।
ਲੈ ਕਮਾਲ ਦੀ ਗੱਲ ਹੈ, ਕਿਹੜੀ ਗੱਲ ਹੈ, ਉਹ ਬਾਬੇ ਨੇ ਦਿੱਤਾ ਛਕਾਈ ਜਾਣੇ, ਲੰਗਰ ਲਾਉਣਾ ਹੀ ਚਾਹੀਦਾ ਭਾਈ।
ਸਿਮਰਨ ਨੇ ਬਹੁਤ ਸੋਹਣਾ ਭੋਜਨ ਬਣਾਇਆ।
ਹੋਰ ਕੀ?
ਸਭ ਖੁਸ਼ੀਆਂ ਬਖਸ਼ਣ, ਰੱਖਣ।
ਯਾਰ। ਆਇਓ ਬਈ, ਸੰਗਤ ਬਾਹਰ ਚਲ ਗਈ ਹੈ ਨਾ।
ਨਹੀਂ, ਆ ਗਿਆ ਦੇਖੋ।
ਆਹ ਦੇਖ, ਇਹਨਾਂ ਨੇ ਸਾਰਿਆਂ ਨੇ ਪ੍ਰਸ਼ਾਦਾ ਛਕਿਆ ਆ, ਇਹ ਨਾ ਕਹੋ ਵੀ ਹੁਣ ਆਏ ਆ। ਨਹੀਂ, ਹਾਂ, ਦੀਪਾ।
ਦੀਪਾ ਕਿਹੜਾ? ਦੀਪਾ ਕਿਹੜਾ?
ਨਹੀਂ, ਦੀਪਾ, ਦੀਪਾ ਹੀ ਆ। ਹੋਰ ਭਰਾਵਾ, ਦੀਪਾ ਹੀ ਕਿਹੜਾ ਪੀਪਾ ਕਹਿਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਆਹ ਦੇਖੋ, ਬਹਿ ਜਾਓ ਯਾਰ।
ਵਾਹ ਜੀ ਵਾਹ।
ਇਹਨਾਂ ਨੇ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕਿਆ ਆ। ਬਾਬਾ ਜੀ, ਹੁਣ ਕਿੱਦਾਂ ਬੈਠਣਾ? ਕਿਆ ਬਾਤ ਆ।
ਇਹ ਹੈਪੀ ਮਜਾਰੇ ਵਾਲਾ।
ਹੈਂ?
ਇਹ ਹੈਪੀ ਮਜਾਰੇ ਵਾਲਾ।
ਹੈਪੀ ਮਜਾਰੇ ਵਾਲਾ, ਕਿਆ ਬਾਤ ਹੈ। ਹੈਪੀ ਲੰਗਰ ਖਾ ਕੇ ਹੈਪੀ ਹੋਇਆ ਕਿ ਨਹੀਂ? ਹੈਂ? ਨਜ਼ਾਰਾ ਕਿ ਨਹੀਂ? ਆਹ ਦੇਖੋ ਜੀ, ਕਿਆ ਬਾਤ ਆ, ਅੱਜ ਨਜ਼ਾਰੇ ਆ ਗਏ, ਮਹਾਂਪੁਰਸ਼ ਆਏ ਘਰ ਤੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਫਟਾਫਟ ਸਿਮਰਨ ਨੇ, ਤੇ ਜਿਨ੍ਹਾਂ ਨੇ ਪ੍ਰਸ਼ਾਦਾ ਤਿਆਰ ਕੀਤਾ ਮੈਂ ਉਹਨਾਂ ਨੂੰ ਵੀ ਲਾਈਵ ਦਰਸ਼ਨ ਕਰਾਇਆ ਮੈਂ। ਆਹ ਦੇਖੋ, ਸੰਗਤ ਬਹਿ ਗਈ ਆ। ਕਿਆ ਆਪਾਂ ਲਾਈਵ ਆ ਸੁੱਖੂ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਦੇ ਬੱਬੂ।
ਅਸੀਂ ਬਾਅਦ ਚ ਕਰਾਂਗੇ ਸਤਿ ਸ੍ਰੀ ਅਕਾਲ, ਮੈਨੂੰ ਰੋਟੀ ਖਾਣ ਦਿਓ।
ਹਾਂ, ਨਹੀਂ ਨਹੀਂ, ਠੀਕ ਹੈ, ਠੀਕ ਹੈ। ਆ ਦੇਖੋ, ਲੰਗਰ ਪ੍ਰਸ਼ਾਦਾ ਤਿਆਰ ਕੀਤਾ ਸਿਮਰਨ ਨੇ ਤੇ ਸੋਨਾ ਭਾਬੀ ਨੇ। ਆ ਦੇਖੋ ਭਾਬੀ, ਆਪਾਂ ਹੈਗੇ ਲਾਈਵ। ਇਹਨਾਂ ਨੇ ਇਹ ਭਾਬੀ ਸਾਡੀ ਬੜੀ ਵਿਚਾਰੀ ਐਡੀ ਕੁ ਮਿਹਨਤੀ ਆ, ਮਿੰਟੋਂ ਪਹਿਲਾਂ ਲੰਗਰ ਪ੍ਰਸ਼ਾਦਾ ਤਿਆਰ ਕਰ ਲੈਂਦੀ ਆ।
ਸਤਿ ਸ਼੍ਰੀ ਅਕਾਲ ਜੀ।
ਮੁੱਖ ਤੁਸੀਂ ਇੱਥੇ ਇਕੱਠੇ ਆਓ, ਇਕੱਠੇ ਆਓ, ਇੱਥੇ ਆ ਜਾ, ਇੱਥੇ ਆਓਗੇ। ਆ ਇੱਕ ਸੈਕਿੰਡ, ਆ ਉੱਪਰ ਮੈਂ ਲੈ ਕੇ ਜਾਣਾ ਇੱਕ ਮਿੰਟ। ਆ ਦੇਖੋ, ਇਹਨਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਬੀਬੀਆਂ ਨੇ। ਤੇ ਮੁੱਖ ਇੱਧਰ ਆ ਮਾੜੇ, ਆਪਾਂ ਲਾਈਵ ਆ, ਮੈਂ ਲੈ ਕੇ ਜਾਣਾ ਆ, ਫੜ ਕੇ ਫੜ ਕੇ। ਕੋਈ ਗੱਲ ਨਹੀਂ, ਆਇਓ।
ਉੱਪਰ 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 ਲੈ ਚਲੋ। ਜੇ ਉੱਪਰ ਜਾ ਸਕਦੇ ਠੀਕ ਹੈ, ਨਹੀਂ ਤਾਂ ਫਿਰ ਅੰਦਰ ਹੀ ਇੱਧਰ ਹੀ ਜਾਇਓ, ਇੱਧਰ ਹੀ ਜਾਇਓ।
ਕੋਈ ਚੱਕਰ ਨਹੀਂ।
ਅੰਦਰ ਮੈਂ ਸਾਫ਼ ਵੀ ਨਹੀਂ ਕੀਤਾ, ਅੱਜ ਖਲੋ ਰਹੀ ਹੈ।
ਕਮਾਲ ਦੀ ਗੱਲ ਆ।
ਕੀ ਗੱਲ ਕਰਨੀ ਹੈ?
ਓ ਯਾਰ, ਆ ਦੇਖੋ ਜੀ, ਉਹ ਲਾਈਟਾਂ ਤਾਂ ਦਿਖਾਓ ਸਾਰੀਆਂ। ਕਿਆ ਬਾਤ ਆ ਬਾਬਾ ਜੀ, ਆ ਜਦੋਂ ਅਸੀਂ ਕੀਤਾ ਸੀ ਨਾ।
ਚੰਗਾ ਲੱਗਾ, ਤੁਹਾਡੀ ਗੁਰੂ ਸਾਹਿਬ ਜੀ ਤੇ ਬੜੀ ਸ਼ਰਧਾ ਹੈ, ਭਾਵਨਾ ਹੈ, ਤੁਸੀਂ ਇੰਨਾ ਪਿਆਰ ਕਰਦੇ ਹੋ ਹੈ ਜੀ।
ਨਹੀਂ ਉਹ ਨਹੀਂ ਨਹੀਂ ਬਾਬਾ ਜੀ, ਉਹ ਤਾਂ ਤੁਹਾਡਾ ਪਿਆਰ ਆ, ਤੁਸੀਂ ਆਏ ਦੇਖੋ ਤੇ ਸ਼ੁਕਰਾਨਾ ਕਰਨਾ ਚਾਹੀਦਾ।
ਤੁਹਾਡੇ ਜੀ ਸ਼ੁਕਰਾਨਾ।
ਸਾਡੇ ਦੋ ਤਿੰਨ ਕੰਮ ਇਦਾਂ ਦੇ ਸੀਗੇ ਵੀ ਸਾਨੂੰ ਮਹਾਰਾਜ ਨੇ ਮਾਂ ਪ੍ਰੀਤਮਾ ਨੇ ਰੱਖ ਲਿਆ ਤੇ ਅਸੀਂ ਕਿਹਾ ਵੀ ਨਹੀਂ ਯਾਰ ਸ਼ੁਕਰਾਨਾ ਕਰਨਾ ਤੇ ਨਾਲੇ ਘਰ ਦਾ ਫੇਰਾ ਪੈ ਜਾਊਗਾ।
ਜੀ ਜੀ ਜੀ, ਗੁਰੂ ਸਾਹਿਬ ਜੀ।
ਤੇ ਉਹ ਦਿਨ ਬੜੀ ਬਾਬੇ ਗੁਲਾਬ ਨੇ ਬਹੁਤ ਰੌਣਕ ਲਾਈ।
ਜੀ ਜੀ।
ਬਾਬਾ ਜੀ ਇੱਧਰ ਆ ਜਾਓ। ਬਾਕਮਾਲ ਕੰਮ ਹੋ ਗਿਆ ਸਾਡੇ ਤੇ ਇੰਸਟਾ ਤੇ ਲਾਈਵ ਵੀ ਆਪਾਂ ਬਹੁਤ ਦੇਰ ਬਾਅਦ ਹੋਏ ਆ। ਠੀਕ ਹੈ ਜੀ, ਆਹ ਦੇਖੋ ਸੰਗਤ ਸਜੀ ਆ, ਕਿਤੇ ਤੁਹਾਨੂੰ ਮੈਂ ਸੁਣਾਉਣਾ। ਆਹ ਦੇਖੋ,
ਅਸੀਂ ਪਹਿਲਾਂ ਉਦੋਂ ਹੋਏ ਸੀ ਜਦੋਂ ਅਸੀਂ ਅੱਗ ਉਹ ਜੋੜੀ ਗਏ ਸੀ ਨਾ ਦੀਦੀ।
ਆਹ ਦੇਖੋ, ਆਹ ਦੇਖੋ, ਜੋੜੀ ਇੱਧਰ ਬਹਿ ਗਈ ਆ ਤੇ ਜੋੜੀ ਇੱਧਰ ਬਹਿ ਗਈ ਆ।
ਇੱਧਰ ਅਸੀਂ
ਇੱਧਰ ਬੀਬੀਆਂ ਲੱਗੀਆਂ ਦੂਹਾ ਦੂ, ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਲੰਗਰ ਪਕਾਇਆ ਤੇ ਮਿੰਟੋਂ ਪਹਿਲਾਂ ਤਿਆਰ ਕਰਤਾ। ਕਿਆ ਬਾਤ ਹੈ, thank you ਸਿਮਰਨ। ਤੇ ਇੱਧਰ ਸਾਰਾ ਲੰਗਰ ਪੱਕਿਆ, ਭਾਬੀ ਵੀ ਆ ਗਈ। ਭਾਬੀ ਹੁਣ ਤੂੰ ਰੋਟੀ ਖਾ ਲਈ ਮੇਰੀ ਭੈਣ।
ਓਕੇ।
ਹੈਂ, ਚਲੋ thank you ਤੁਹਾਡਾ ਬਹੁਤ ਬਹੁਤ। ਤੇ
ਵਾਹ ਜੀ, ਸੰਗਤ ਸਾਹਿਬ ਚੱਲਦਾ ਰਹੇ ਜੀ।
ਖਾਣੀਆਂ ਤਾਂ ਦੋ ਰੋਟੀਆਂ। ਅੱਛਾ ਗੱਲ ਸੁਣੋ ਬਾਬਾ ਜੀ, ਆਪਾਂ ਹੈਗੇ ਆ, ਇਹ ਦੇਖੋ ਜੀ, ਆਪਾਂ ਉਹੀ ਨਹੀਂ ਆਪਾਂ ਲਾਈਵ ਹੋਈਦਾ ਬਾਬਾ ਜੀ, ਹੈਨਾ?
ਹਾਂਜੀ,
ਇਹ ਬਾਬਾ ਜੇ ਆਗਿਆ ਹੋਵੇ ਤਾਂ ਆਗਿਆ ਭਈ ਅਕਾਲ ਕੀ।
ਇੱਥੇ ਆ ਜਾਓ। ਨਾ ਮਹਾਰਾਜ ਆ ਗਿਆ।
ਦੇਖ ਲਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨੇ ਗਾਈਆਂ ਦੋ ਰੋਟੀਆਂ ਹਨਾ, ਤੇ ਸਾਡੇ ਜਿਹੜੇ ਮਿਸਤਰੀ ਲੱਗੇ ਸੀ ਹਨਾ, ਜਦੋਂ ਘਰ ਬਣਦਾ ਸੀ ਸ਼ੁਰੂ 'ਚ, ਤੇ ਉਹ ਕਹਿੰਦੀ ਵੀ ਸੰਗੇ ਜੇ ਜਿਹੜੇ 13 13 ਰੋਟੀਆਂ ਖਾਣ ਵਾਲੇ, ਮੈਂ ਕਿਹਾ ਬਾਬੇ ਨੂੰ ਕਹਿ ਦੇਵਾਂਗੇ ਫਿਰ ਉਹ 13 ਰੋਟੀਆਂ ਵਾਲਾ ਵੀ ਕੱਢ ਦੇਣਗੇ।
ਹਾਂਜੀ ਹਾਂਜੀ ਹਾਂਜੀ। ਹੁਣ ਤੇਰਾ
ਸੋ ਆ ਕੋਈ ਗੱਲ ਨਹੀਂ।
ਇਹ ਸੰਜੀਵ ਜੀ ਨੂੰ ਕਹਿਣਾ ਪੈਣਾ, ਸੰਜੀਵ ਆਨੰਦ ਜੀ।
ਸੋ
ਬਹੁਤ ਖੁਸ਼ੀ ਹੋਈ ਸੰਘਾ ਸਾਹਿਬ ਜੀ ਨੂੰ ਮਿਲ ਕੇ। ਤੁਸੀਂ ਜਦੋਂ ਵੀ ਇਹਨਾਂ ਨੂੰ ਮਿਲਦੇ ਹੋ ਜਾਂ ਕਿਤੇ ਵੀ ਤੁਹਾਨੂੰ ਇਹ ਸ਼ੂਟਿੰਗ ਕਰਦੇ ਜਾਂ ਕਿਤੇ ਫੰਕਸ਼ਨ ਚ ਆਉਂਦੇ ਆ, ਜਿੰਨਾ ਇਹਨਾਂ ਦਾ ਫਿਲਮਾਂ 'ਚ ਪ੍ਰਭਾਵ ਹੈ ਤੇ ਉਦੋਂ ਦੁੱਗਣਾ ਇਹ ਡਾਊਨ ਟੂ ਅਰਥ ਬੰਦੇ ਆ। ਤੇ ਚਾਹੇ ਤੁਸੀਂ ਰਸਤੇ 'ਚ ਜਿੱਥੇ ਮਰਜ਼ੀ ਰੋਕ ਕੇ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਇੱਕ ਬੰਦਾ ਰਿਸਪੈਕਟ ਭਾਲਦਾ, ਪਰ ਇਹ ਐਸੇ ਬੰਦਿਆਂ ਨੂੰ ਜਦੋਂ ਸਤਿਕਾਰ ਬਹੁਤ ਜ਼ਿਆਦਾ ਮਿਲਦਾ, ਸੋ ਹਰ ਇੱਕ ਬੰਦੇ ਨੂੰ ਇਹ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੂੰ ਇਹ ਬਹੁਤ ਪਿਆਰ ਕਰਦੇ ਆ।
ਨਹੀਂ ਨਹੀਂ, ਓਕੇ,
ਤੇ ਸਾਡੀ ਇੱਕ ਵਾਰੀ ਸਾਂਝ ਹੋਈ ਇਹਨਾਂ ਨਾਲ ਬੀਨੂ ਢਿੱਲੋਂ ਭਾਈ ਦੇ ਫਾਦਰ ਸਾਹਿਬ ਦੇ ਭੋਗ ਤੇ, ਉਸ ਤੋਂ ਬਾਅਦ ਫਿਰ ਮੁੜ ਕੇ ਛੱਡਿਆ ਨਹੀਂ ਇਹਨਾਂ ਨੇ।
ਹਾਂ ਸਹੀ ਗੱਲ ਆ ਬਾਬਾ ਜੀ। ਤੁਸੀਂ ਉੱਥੇ ਕੀਰਤਨ ਵੀ ਵਿਰਾਗਮਈ ਕੀਤਾ ਔਰ ਉੱਥੇ ਦੇਖ ਲਓ ਠਾਠਾ ਮਾਰਦਾ ਇਕੱਠ ਸੀ।
ਜੀ
ਔਰ ਮੈਂ ਸੱਚੀ ਜਦੋਂ ਤੁਸੀਂ ਮਾਂ ਵਾਲਾ ਉਹ ਮਾਂ ਵਾਲੀ ਧਾਰਨਾ ਲਾਈ ਹੈ ਨਾ, ਤੇ ਮਤਲਬ ਕਿ ਮੇਰੇ ਅੱਖਾਂ 'ਚ ਹੰਝੂ ਆ ਗਿਆ ਯਾਰ।
ਜੀ ਜੀ।
ਤੇ ਮੈਂ
ਤੁਸੀਂ YouTube ਤੇ ਦੇਖਿਆ ਹੋਣਾ ਇਹਨਾਂ ਦੇ ਘਰ ਦਾ ਉਦਘਾਟਨ ਜਿਹੜਾ ਹੋਇਆ ਤੇ ਗੁਰੂ ਸਾਹਿਬ ਨੇ।
ਉਹ ਤਾਂ ਬਾਬਾ ਜੀ ਅੱਜ ਉਹੀ ਚੱਲਣ ਡਿਆ ਸੀ ਉੱਪਰ, ਜਦੋਂ ਤੁਹਾਡਾ ਫੋਨ ਆਉਂਦਾ ਹੈ ਨਾ, ਆਪਾਂ ਉਹ 'ਚ ਹੀ ਲੈਣ ਸੀਗੇ।
ਅੱਛਾ। ਜੀ ਜੀ ਜੀ।
ਤੇ ਉਹ ਨਿੰਮਾ ਜੀ, ਨਿੰਮੇ ਆਪਾਂ ਲਾਈਵ ਆ।
ਆਪ ਹਾਂਜੀ।
ਨਿੰਮੇ ਨੂੰ ਮੈਂ ਦੱਸਿਆ, ਮੈਂ ਕਿਹਾ ਬਾਬਾ ਗੁਲਾਬ ਜੀ ਆ ਰਿਹਾ ਨਾ, ਕਹਿੰਦੇ ਕਿਆ ਬਾਤ ਆ। ਫਿਰ ਮਿੰਟੋਂ ਪਹਿਲਾਂ ਬਾਬਾ ਜੀ ਕਿੱਦਾਂ ਉੱਪਰਲਾ ਪੋਰਸ਼ਨ,
ਬਹੁਤ ਬਹੁਤ ਵਧੀਆ, ਬਹੁਤ ਵਧੀਆ,
ਉੱਪਰਲਾ ਪੋਰਸ਼ਨ ਠੀਕ ਲੱਗਾ? ਬਾਬਾ ਜੀ ਤੁਸੀਂ ਮਾੜਾ ਵੀ ਕਹਿੰਦਾ ਮੈਂ ਢਾਹ ਕੇ ਨਹੀਂ ਬਣਾਉਣਾ। ਨਹੀਂ ਨਹੀਂ ਬਾਬਾ ਜੀ ਤੁਸੀਂ ਕਹਿਣਾ ਨਹੀਂ, ਉਹ ਮੈਂ ਮਜ਼ਾਕ ਮੈਂ ਕੀ ਕਰਾਂ, ਹੱਸਦੇ ਬਾਬਾ ਜੀ, ਗੁੱਸਾ ਨਾ ਕਰਿਓ ਬਾਬਾ ਜੀ।
ਹੱਸਦੇ ਆ ਮਾਰੇ।
ਝੂਮਰ ਠੀਕ ਹੈ ਨਾ ਲਾਈਟਾਂ ਵਾਲਾ?
ਬਹੁਤ ਵਧੀਆ
ਇੱਥੇ ਬਾਬਾ ਜੀ ਨਾਲ ਤਾਂ ਸਿੰਘ ਆਏ ਤਾਂ ਮੈਂ ਇਹ ਐਂ ਦੇਖੀ ਜਾਣ, ਉਹ ਕਹਿੰਦੇ ਸਾਲੇ ਤੁਸੀਂ ਧੌਣਾ ਵਿੰਗੀਆਂ ਕਰਾਉਣੀਆਂ। ਨਹੀਂ ਬਾਬਾ ਜੀ ਤੁਸੀਂ ਹੈ ਆ ਜਾਓ ਤੁਸੀਂ 2 ਮਿੰਟ
ਰੋਕੇ ਰੋਕੇ ਭੈਣ ਜੀ, ਠੀਕ ਹੈ।
ਚਾਹ ਹਜੇ ਆਪਾਂ ਪਤੀਲਾ ਧਰਨਾ। ਨਹੀਂ ਬਾਬਾ ਜੀ, ਬਈ ਇਹ ਮੈਂ ਤੁਹਾਨੂੰ ਦੱਸਾਂ ਬਾਬਾ ਜੀ, ਇਹ ਅਕਾਲ ਪੁਰਖ ਦਾ ਬੜਾ ਕੁਝ ਦਿੱਤਾ ਹੈ।
ਜੀ
ਮੈਂ ਨਹੀਂ ਬਾਬਾ ਜੀ, ਤੁਸੀਂ ਗੱਲਾਂ ਉਧਰ ਸੱਚ ਗਈਆਂ ਕੀਰਤਨ ਤੇ ਤੁਹਾਡੀਆਂ ਸੁਣਦੇ ਸੀ ਆਪਾਂ, ਤੇ ਬਾ ਕਮਾਲ ਸੀ ਕੰਮ।
ਬਿਲਕੁਲ ਜੀ, ਬਿਲਕੁਲ ਜੀ। ਨਹੀਂ, ਬਾਬਾ ਜੀ ਸਾਹਿਬ ਨੂੰ ਦੱਸਿਆ ਸੀਗਾ ਤੁਹਾਡੇ ਬਾਰੇ, ਆਉਂਦੇ ਆਉਂਦੇ ਦੱਸ ਕੇ ਵਚਨ ਚੱਲ ਰਹੇ ਸੀਗੇ।
ਤੇ
ਆ ਘੁੱਗੀ ਭਾਈ ਦੀ ਸੇਵਾ ਜਿਹੜਾ ਦੱਸਿਆ, ਗੁਰੂ ਦੀ ਸੇਵਾ ਕੀਤੀ ਬਹੁਤ ਸੰਘਾ ਸਾਹਿਬ ਨੇ।
ਹਾਂ ਉਹ ਤਾਂ ਦੱਸ, ਇਹ ਤਾਂ ਮੈਨੂੰ ਐ ਹੀ ਨਹੀਂ ਸੀ, ਮੇਰਾ ਤਾਂ ਇੱਕ ਡ੍ਰੀਮ ਸੀਗਾ ਵੀ ਯਾਰ ਮੈਂ ਘੁੱਗੀ ਭਾਜੀ ਨਾਲ ਰਹਿਣਾ ਯਾਰ, ਉਹ ਕਿਵੇਂ ਮੈਂ ਰਵਾਂ ਯਾਰ।
ਹਾਂ
ਕਿਆ ਬਾਤ
ਵੀ ਬਸ ਮੈਂ ਧਾਰਿਆ ਸੀਗਾ, ਮੈਂ ਕਿਹਾ ਭਾਜੀ ਯਾਰ ਮੈਨੂੰ ਆਪਣੇ ਨਾਲ ਲਾ ਕੇ ਰੱਖੋ ਯਾਰ, ਹਨਾ।
ਬਹੁਤ ਘੈਂਟ ਬੰਦੇ ਹੋ ਜੀ, ਬਹੁਤ ਨਿੱਘੇ ਤੇ ਠੰਡੇ ਸੁਭਾਅ ਦੇ।
ਉਹ ਸਿਰੇ ਮਤਲਬ ਕਿ ਉਹ ਤਾਂ ਖਜ਼ਾਨਾ ਹੈ ਜੀ, ਉਹ ਤਾਂ ਪੰਜਾਬ ਦਾ ਗੁਰਪ੍ਰੀਤ ਘੁੱਗੀ ਸਾਹਿਬ ਸਾਡੇ ਗੁਰੂ ਜੀ, ਸਾਨੂੰ ਤਾਂ ਮਾਣ ਆ, ਪ੍ਰਾਊਡ ਆ।
ਵਾਹ, ਗਿਆਨ ਵੀ ਬਹੁਤ ਉਹਨਾਂ
ਜੀ
ਤੇ ਉਹਨਾਂ ਕੋਲ ਇੰਨਾ ਕੁ ਅਨਮੋਲ ਖਜ਼ਾਨਾ ਨਾ, ਬਾਕ ਫਿਰ ਕਮੇਡੀਅਨ, ਇੱਕ ਇੰਟੈਲੈਕਚੁਅਲ ਕਮੇਡੀਅਨ ਆ ਜੀ ਉਹ।
ਜੀ।
ਉਹ ਮਤਲਬ ਕਿ ਜਿਹੜੀ ਆਪਾਂ ਕਹਿ ਸਕਦੇ ਹਾਂ ਬਈ ਲੌਜੀਕਲੀ ਉਹ ਕਾਮੇਡੀ ਕਰਦੇ ਆ, ਲੌਜਿਕ ਨਾਲ ਕਾਮੇਡੀ ਕਰਦੇ ਆ।
ਜੀ
ਦੇਖੋ ਤਾਂ ਕਿਆ ਬਾਤ ਆ।
ਰਾਜਾ ਸਾਹਿਬ ਵਾਲਾ ਸ਼ਬਦ ਸੁਣਾ ਦਿਓ।
ਕੀ ਬਾਤ ਆ ਬਾਬਾ, ਮੈਂ ਦੋ ਦੋ ਲਾਈਨਾਂ ਸੁਣਾਈ ਚੱਲੋ, ਐਵੇਂ ਸੰਗਤ ਨਾਰਾਜ਼ ਨਾ ਹੋ ਜਵੇ, ਉਹਨਾਂ ਨੂੰ ਮੇਰੇ ਫੋਲੋਵਰ ਘਟ ਜਾਣ। ਬਈ ਤੂੰ ਸੁਣਾਉਂਦਾ ਤਾਂ ਹੈ ਨਹੀਂ ਕਿ ਨਹੀਂ? ਉਹ ਸੁਣਾਵਾਂਗੇ ਜੀ, ਦੇਖੋ ਪੂਰੀ।
ਵਾਹਿਗੁਰੂ।
ਓਏ ਆ ਜਾਓ ਤੁਸੀਂ ਵੀ ਬਾਈ। ਕੀ ਬਾਤ ਹੈ ਤੇਰੇ, ਕੀ ਬਾਤ ਹੈ, ਰੰਗ ਭਾਗ ਲੱਗ ਗਿਆ ਕਿ ਨਹੀਂ ਅੱਜ?
ਉਹ ਹੀ ਝੂਠ ਬੋਲਦਾ ਹੈ।
ਦੋ ਤੁਸੀਂ ਲਾਈਨਾਂ ਰਾਜਾ ਸਾਹਿਬ ਦੀ ਉਹ ਕਰੋ। ਦੇਖੋ ਜੀ, ਜਿੰਨੇ ਵੀ ਸਾਡੇ ਨਾਲ ਜੁੜੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਮੈਂ ਕਦੇ ਲਾਈਵ ਹੁੰਦਾ ਹੀ ਨਹੀਂ। ਉਹ ਸਬੱਬ ਬਾਬਾ ਜੀ ਕਹਿੰਦੇ ਯਾਰ ਨਹੀਂ ਹੋਣਾ ਚਾਹੀਦਾ ਸੰਗੇ, ਪਤਾ ਲੱਗਣਾ ਚਾਹੀਦਾ।
ਵਾਹ ਜੀ। ਆ ਦੇਖੋ ਤੁਹਾਨੂੰ ਲੋਕ ਪਿਆਰ ਦੇਖੋ ਕਿੰਨਾ ਕਰਦੇ, ਕਹਿੰਦੇ ਮੇਰੀ ਤਾਂ ਜਾਨ ਆ ਭਾਜੀ, ਲਵ you Sangha ਭਾਜੀ, ਕਿੰਨਾ ਪਿਆਰ ਕਰਦੇ ਸੀ ਤੁਹਾਨੂੰ, ਦੇਖੋ ਲੋਕ ਕਿੰਨਾ ਪਿਆਰ ਕਰਦੇ।
ਹਾਂ, ਆਏ ਆਏ ਲੱਗਿਆ। Thank you, thank you. ਉਹ ਮਹਾਰਾਜ ਗੁਰੂ ਜੀ, ਇਹ ਮੁੰਡਾ ਕੈਨੇਡਾ ਤੋਂ।
ਜੀ ਜੀ ਜੀ।
ਕਿਆ ਬਾਬਾ, ਸਾਡੇ ਘਰ ਤਾਂ ਐਂ ਹੀ ਚੱਲਦਾ ਰਹਿੰਦਾ। ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਵੇ, ਅਕਾਲ ਪੁਰਖ ਹੀ ਆਪਣਾ ਦਾ। ਤੇ ਬਾਕੀ ਮਹਾਰਾਜ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਚ।
ਸਹੀ ਹੈ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ।
ਆਹਾ
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਆਹਾ,
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਵਾਹ ਜੀ ਵਾਹ, ਕੀ ਬਾਤ ਹੈ ਬਾਬਾ ਜੀ। ਉਹ ਇੱਕ ਉਹਦੀ ਮਾਂ ਨਾਲ ਤਾਂ ਸੁਣਾ ਹੀ ਦਿਓ ਹੈਨਾ।
ਮਾਲਾ ਕਿਹੜਾ ਸੁਣਾ?
ਕੀ ਬਾਤ ਹੈ,
ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਕੀ ਬਾਤ ਹੈ ਬਾਬਾ ਜੀ,
ਜੇ ਮਾਂ ਹੁੰਦੀ ਅੱਜ ਜਿਉਂਦੀ ਓ।
ਕੀ ਬਾਤ ਹੈ ਯਾਰ ਬਾਬਾ ਜੀ, ਸੱਚੀ ਯਾਰ ਕੀ ਬਾਤ ਹੈ, ਸੱਚੀ ਕੀ ਬਾਤ ਹੈ।
ਸੰਘਾ ਸਾਹਿਬ, ਇਹ ਸਭ ਪਿਆਰ ਦੀਆਂ ਬਾਤਾਂ ਨੇ। ਚਲੋ ਆਪਾਂ ਹੁਣ ਭਜਨ ਬਿਲਾਸ ਕਰ ਲਈਏ, ਇਹਨਾਂ ਨੂੰ ਵੀ ਆਗਿਆ ਦੇ ਦਈਏ।
ਤੁਸੀਂ ਸੱਚੀ ਆਏ। ਹਾਂ, ਤੇ ਬਾਕੀ ਠੀਕ ਆ। ਬਾਕੀ ਮਹਾਂਪੁਰਸ਼ ਆਏ, ਲੰਗਰ ਪ੍ਰਸ਼ਾਦਾ ਨਾਲ ਛਕਾ ਕੇ ਮਾੜਾ ਮਨ ਨੂੰ ਸਕੂਨ ਮਿਲਿਆ।
ਵਾਹ,
ਸੋ ਸੱਚੇ ਪਾਤਸ਼ਾਹ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਫਿਰ ਕੋਈ ਗੱਲ ਨਹੀਂ, ਜਿਨ੍ਹਾਂ ਦਾ ਨਾਮ ਬੋਲਤਾ ਉਹ ਵੀ ਠੀਕ ਰਹਿਣ ਤੇ ਜਿਨ੍ਹਾਂ ਦਾ ਨਹੀਂ ਬੋਲਿਆ ਉਹ ਵੀ ਠੀਕ ਰਹਿਣ।
ਨਾ ਧੰਨਵਾਦ ਉਹਨਾਂ ਦਾ ਵੀ। ਹੂੰ
ਠੀਕ ਹੈ ਜੀ। ਬਾਕੀ ਤੁਸੀਂ ਸਾਰੇ ਮੇਰੇ ਫੈਨ ਹੋ, ਤੁਸੀਂ ਸਾਡੀ ਜਿੰਦ ਜਾਨ ਹੋ, ਠੀਕ ਹੈ। ਜਿਉਂਦੇ ਵਸਦੇ ਰਹੋ, ਬਟ ਆਪਣੇ ਮਾਂ-ਬਾਪ ਦੇ ਪੈਰੀਂ ਹੱਥ ਲਾਇਆ ਕਰੋ ਜ਼ਰੂਰ, ਉਹਨਾਂ ਦਾ ਸਤਿਕਾਰ ਕਰਿਆ ਕਰੋ।
ਹੂੰ
ਉਹ ਚਾਹੇ ਜਿੱਦਾਂ ਦੇ ਮਰਜ਼ੀ ਆ, ਪਰ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਹੁਤ ਇੱਕ ਨਿਆਮਤ ਚੀਜ਼ ਦਿੱਤੀ ਆ। ਇਹ ਜਿਨ੍ਹਾਂ ਕੋਲ ਫਿਰ ਹੁੰਦੇ ਆ ਉਹ ਰੋਲਦੇ ਆ, ਤੇ ਜਿਨ੍ਹਾਂ ਕੋਲ ਨਹੀਂ ਹੁੰਦੇ ਉਹ ਫਿਰ ਟੁੱਟਦੇ ਰਹੋ। ਅੱਜ ਹੀ ਮੈਂ ਆਪਣਾ ਬਲੌਗ ਪਾਇਆ ਆ, ਜਿੰਨੇ ਵੀ ਹੈਗੇ ਨਾ ਜੁੜੇ ਆ, ਮੇਰੀ ਗੱਲ ਧਿਆਨ ਨਾਲ ਸੁਣਿਓ। ਮੈਂ ਬਲੌਗ ਪਾਇਆ, ਮੇਰਾ ਚੈਨਲ ਆ Harby Sangha। ਮੈਂ ਆਪਣੀ ਸਾਰੀ ਫੈਮਿਲੀ ਨੂੰ ਜਿੱਥੇ ਲੈ ਕੇ ਜਾਂਦਾ ਹੁੰਦਾ ਨਾ, ਤੁਹਾਨੂੰ ਪਤਾ ਲੱਗੇ ਵੀ ਯਾਰ ਇਹ ਬੰਦੇ ਦਾ ਕੀ ਕੰਮ ਆ, ਕੀ ਕਰਦਾ, ਕਿੱਥੇ ਜਾਂਦਾ। ਉਹ ਤਾਂ ਮੇਰਾ ਕੰਮ ਤਾਂ ਐਕਟਿੰਗ ਦਾ ਹੀ ਆ, ਉਹ ਤੋਂ ਇਲਾਵਾ ਵੀ ਮੈਂ ਆਪਣੀ ਫੈਮਿਲੀ ਨਾਲ ਜਿੱਥੇ ਜਾਂਦਾ ਉਹ ਮੈਂ ਕਹਿੰਦਾ ਤੁਹਾਨੂੰ ਵੀ ਪਤਾ ਹੋਵੇ, ਤੁਸੀਂ ਵੀ ਆਪਣੀ ਫੈਮਿਲੀ ਨੂੰ ਇਦਾਂ ਹੀ ਪਿਆਰ ਕਰਿਆ ਕਰੋ, ਠੀਕ ਆ। ਉਹ ਅਸੀਂ ਬਲੌਗ ਪਾਇਆ ਹੋਲੇ ਮਹੱਲੇ ਦਾ, ਅਸੀਂ ਅਨੰਦਪੁਰ ਸਾਹਿਬ ਗਏ ਬਾਬਾ ਜੀ, ਆਨੰਦ ਆ ਗਿਆ। ਤੇ ਉੱਥੇ ਕਿੱਦਾਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਸੰਗਤ ਨੇ ਕਿੱਦਾਂ ਪਿਆਰ ਦਿੱਤਾ। ਤੇ ਜਦੋਂ ਵੀ ਮੈਂ ਮਾੜਾ ਜਿਹਾ ਮੂੰਹ ਤੋਂ ਰੁਮਾਲ ਲਾਹੁੰਦਾ ਸੀ ਨਾ, ਮਤਲਬ ਕਿ ਉਦੋਂ ਹੀ ਮਤਲਬ ਕਿ ਪਿਆਰ ਕਰਦੀ।
ਵਾਹ ਵਾਹ, ਤੁਹਾਨੂੰ ਪਿਆਰ ਕਰਦੀ ਸੰਗਤ ਬਹੁਤ। ਸਾਰੇ ਆ ਸਾਰੇ ਪਿਆਰ ਕਰਨ ਵਾਲੇ ਜਿਹੜੇ ਅੱਧੀ ਰਾਤ ਨੂੰ ਬੈਠੇ ਦੇਖੋ।
ਸੋ ਸਭ ਤੇ ਉਹ ਮੇਰਾ ਬਲੌਗ ਜ਼ਰੂਰ ਦੇਖਿਓ ਯਾਰ, ਠੀਕ ਆ। ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਜਾ ਕੇ ਅਸੀਂ ਆਨੰਦਿਤ ਹੋ ਕੇ ਆਏ ਆ। ਸੋ ਸੰਦਰ ਫੈਮਿਲੀ ਨਾਲ ਗਈ ਸੀ ਸੋਨੂ ਭਾ। ਸੋ ਪਲੀਜ਼, ਠੀਕ ਆ, ਬਾਕੀ ਜਿਉਂਦੇ ਵਾਦੇ ਰਹੋ।
ਸਹੀ
ਇਹ ਬਾਬਾ ਜੀ ਇੱਥੋਂ ਹੁਣ ਤੁਹਾਨੂੰ ਪਤਾ ਨਹੀਂ ਲੱਗਦਾ ਬੰਦ ਕਿੱਦਾਂ ਕਰਨਾ।
ਨਹੀਂ ਮੈਂ ਕਹਿੰਦਾ ਦੇਖੋ।
ਅੱਛਾ ਅੱਛਾ, ਠੀਕ ਆ। ਆ ਆ ਆ
ਨਹੀਂ ਨਹੀਂ, ਗੱਡੀਆਂ ਸੀ ਮਹਿੰਗੀਆਂ ਮਹਿੰਗੀਆਂ।
ਆ ਲਓ ਬਾਬਾ ਜੀ, ਆਪਾਂ ਹੋ ਗਏ ਹੁਣ ਲਾਈਵ। ਤੇ ਬਾਬਾ ਗੁਲਾਬ ਜੀ ਤੇ ਨਾਲ ਮਹਾਂਪੁਰਸ਼ ਮਜਾਰੇ ਵਾਲੇ, ਇਧਰ ਕਰਨਾਲ ਤੋਂ ਬਾਬਾ ਜੀ ਹੈ
ਮਜਾਰੀ ਵਾਲੇ।
ਇਹ ਮਜਾਰੇ ਰਾਣਾ ਸਾਹਿਬ ਨੂੰ।
ਤੇ ਰਾਜਾ ਸਾਹਿਬ ਤੋਂ ਹੈ। ਤੇ ਕਿਆ ਬਾਤ ਆ, ਅੱਜ ਬਾਬਾ ਜੀ ਨੇ ਅਚਨਚੇਤ ਕਹਿੰਦੇ ਚਾਹ, ਮੈਂ ਕਿਹਾ ਕਮਾਲ ਦੀ ਗੱਲ ਆ। ਸੰਗਤ ਸਾਡੀ ਆ ਖੋਲੀ ਯਾਰ, ਉਹ ਸਜੀ ਆ ਸੰਗਤ ਕਿ ਉੱਠ ਖੜੀ? ਇੱਥੇ ਸੰਗਤ ਸਜੀ ਸੀਗੀ, ਆਪੋ ਆਪਣੇ ਭਾਂਡੇ ਚੱਕ ਰਹੇ ਆ। ਕਿਆ ਬਾਤ ਆ। ਆਹ ਤਾਂ ਬਾਬਾ ਜੀ ਆਓ, ਕਿਆ ਬਾਤ ਆ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਆ ਬਾਤ ਹੈ। ਲੈ ਬਾਬਾ ਜੀ 255 ਨੇ, ਲੈ ਕਿਆ ਬਾਤ ਹੈ।
ਰਾਤ ਨੂੰ ਅੱਜ ਅਸੀਂ ਅਰਜਨ ਤੇ
ਆਪਣੇ ਤੁਸੀਂ ਪੰਜ ਸੱਤ ਕਿਹਾ ਸੀ ਮਤਲਬ ਹਨਾ, ਉਹ ਤਾਂ ਹੋਰ ਲਾਉਣ।
ਤੁਸੀਂ ਆਹ ਦੇਖੋ, ਚਟਨੀ ਦੇ ਦਰਸ਼ਨ ਕਰਾਓ ਲੋਕਾਂ ਨੂੰ।
ਕਿਆ ਬਾਤ, ਦੇਖੋ ਜੀ ਆਹ ਦੇਖੋ ਚਟਨੀ ਫਰੈਸ਼, ਆਹ ਦੇਖੋ ਜਿਹਨੂੰ ਰਾਇਤਾ ਕਹਿੰਦੇ, ਆਹੀ ਪੈਸੇ ਖੱਟਾ ਹੀ ਕਹਿੰਦੇ ਹੁੰਦੇ ਸੀ ਹੈ।
ਇਹ ਭੁੱਲ ਗਏ ਲੋਕ ਇਹ ਕੀ ਚਟਨੀ ਹਨਾ ਬਾ ਹੱਥੀ ਲੱਭ ਕੇ ਲਿਆ।
ਤੇ ਦਾਲ ਸਬਜ਼ੀ ਐ ਨਿਆਰੇਦਾਰ। ਆਹ ਦੇਖੋ, ਆਹ ਸਲਾਦ ਆਪਾਂ ਐ ਟਕਾ ਟਕਾ ਕੇ ਕਟਾਈ ਤੇ ਕਿਤੇ ਰਹਿ ਨਹੀਂ ਚੱਲਿਆ ਸੀ ਉਹ। ਮੈਂ ਤੁਹਾਨੂੰ ਉੱਥੋਂ ਮੋੜ ਲੈਣਾ ਸੀ ਬਾਬਾ ਜੀ, ਕਹਿਣਾ ਬਾਬਾ ਜੀ ਇੱਕ ਚੀਜ਼ ਰਹਿ ਗਈ।
ਵਾਹ ਵਾਹ।
ਬਾਬਾ ਜੀ।